ਰੱਖੜੀ ਦੀ ਸੇਲ ਕੱਲ੍ਹ ਤੋਂ ਹੀ ਸ਼ੁਰੂ ਹੋ ਗਈ ਜੀ। ਰੱਖੜੀ ਦੀ ਸੇਲ ਕੱਲ੍ਹ ਤੋਂ ਹੀ ਸ਼ੁਰੂ ਹੋ ਗਈ। ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ ਕਾਟਨ ਦੇ 90-90 ਰੁਪਏ ਤੋਂ। 90 ਰੁਪਏ ਦਾ ਪਿਓਰ ਕਾਟਨ ਦਾ 5 ਮੀਟਰ ਦਾ ਸੂਟ ਹੈ। 90 ਰੁਪਏ 'ਚ ਪੂਰਾ 5 ਮੀਟਰ ਸੂਟ ਮਿਲ ਜਾਣਾ ਜੀ। ਰੰਗ ਇਹਦੇ ਲੱਗੇ ਪਏ ਆ, 90-90 ਰੁਪਏ 'ਚ ਜੀ। ਇਸ ਤੋਂ ਬਾਅਦ ਦੇਖੋ, ਆਹ ਚੁੰਨੀ ਨਾਲ ਸੂਟ ਆ ਗਿਆ 200 ਰੁਪਏ ਦਾ ਜੀ। 200 ਰੁਪਏ 'ਚ ਚੁੰਨੀ ਨਾਲ ਸੂਟ, ਉੱਪਰ ਪੈਚ ਦਾ ਵੀ ਕੰਮ ਕੀਤਾ ਹੋਇਆ ਹੈ। ਰੰਗ ਦੇਖੋ ਕਿੱਡੇ ਲੱਗੇ ਹੋਏ ਆ। 2-200 ਰੁਪਏ 'ਚ ਮਿਲ ਜਾਣਗੇ ਜੀ ਇਹ 2-200 ਰੁਪਏ 'ਚ। ਇਸ ਤੋਂ ਬਾਅਦ ਸੂਟ ਆ ਗਿਆ ਜੀ 180 ਰੁਪਏ ਦਾ। 180 ਰੁਪਏ 'ਚ ਕਾਟਨ ਦਾ ਸੂਟ, ਰੰਗ ਦੇਖੋ, 180 ਰੁਪਏ 'ਚ ਮਿਲ ਜਾਣੇ ਆ ਜੀ ਆਹ ਵਾਲੇ ਸੂਟ। ਵੈਰਾਈਟੀ ਦੇਖੋ, ਤੁਹਾਡੇ ਵਾਸਤੇ ਪੂਰੀ ਦੁਕਾਨ ਦੀ ਸੇਲ ਲੱਗੀ ਹੋਈ ਹੈ, ਪੂਰੀ ਦੁਕਾਨ ਦੀ ਸੇਲ ਲਾਤੀ ਜੀ। ਵੈਰਾਈਟੀ ਇੰਨੀ ਮਿਲ ਜਾਣੀ ਆ। ਆਹ ਦੇਖੋ, ਸੂਤੀ ਚੁੰਨੀ ਨਾਲ ਸੂਟ 180 ਰੁਪਏ ਦਾ, 180 ਰੁਪਏ ਸੂਤੀ ਚੁੰਨੀ ਦੇ ਨਾਲ ਸੂਟ। ਇਸ ਤੋਂ ਬਾਅਦ ਅਗਲੀ ਵੈਰਾਈਟੀ ਤੇ ਆ ਜਾਓ ਜੀ। 2-200 ਰੁਪਏ ਦੇ ਆਹ ਸੂਟ ਮਿਲ ਜਾਣਗੇ। ਕੋਈ ਚੁੰਨੀ ਨਾਲ ਹੈ, ਕੋਈ ਡਿਜ਼ਾਈਨਰ ਹੈ, 2-200 ਰੁਪਏ ਚ ਜੀ। ਇਸ ਤੋਂ ਬਾਅਦ ਆਹ ਦੇਖੋ, ਕੋਈ ਸੂਟ ਹੈ 900 ਦਾ, ਕੋਈ ਸੂਟ ਹੈ 1000 ਰੁਪਏ ਦਾ, ਪਿਓਰ ਦੀ ਚੁੰਨੀਆਂ ਨਾਲ ਜੀ। ਸਪੈਸ਼ਲ ਨੋਟ ਕਰ ਲਓ, ਪਿਓਰ ਦੀ ਚੁੰਨੀਆਂ ਨਾਲ, ਪੇਂਟ ਵਾਲੇ ਸੂਟ ਵੀ ਹੈ ਵਿੱਚ, 4-400 ਰੁਪਏ ਦੇ ਜੀ। ਆਹ ਡਿਜ਼ਾਈਨ ਦੇਖੋ ਲੱਗੇ ਹੋਏ ਆ 4-400 ਰੁਪਏ ਦੇ। ਬਹੁਤ ਵੱਡੀ ਸੇਲ ਲੱਗੀ ਹੈ। ਜਿਨ੍ਹਾਂ ਨੇ ਨਵੇਂ ਕੰਮ ਕਰਨੇ ਆ, ਜਲਦੀ ਤੋਂ ਜਲਦੀ ਪਹੁੰਚ ਜਾਓ Bajaj fashion house, maur Mandi.